The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਸੋਲਾਂ ਮਈ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ, ਜੇਠ ਮਹੀਨੇ ਦੀ ਤਿੰਨ ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੂਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ ਤੇ ਨਾਲੇ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ ਆਪਣਾ ਮੋਟਰਜ਼, ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਸਾਡੇ ਸ਼ੋਅ ਨੂੰ ਸਪਾਂਸਰ ਕਰਦੇ ਆ fibre tech distributors. Greater Vancouver 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਰੀਕਾਊਂਟਿੰਗ ਦੇ ਨਤੀਜਿਆਂ ਦੀ, ਖਾਸ ਕਰਕੇ ਮਿਲਟਨ ਦੀ ਤੇ ਕਿਊਬੈਕ ਦੀ, ਕਿ ਇਹ ਚੋਣ ਨਤੀਜੇ ਬਦਲੇ ਨਹੀਂ ਹੈਗੇ। ਤੇ ਇਸ ਦੇ ਨਾਲ ਹੀ ਗੱਲ ਹੋਊਗੀ Canada ਦੀ ਨਵੀਂ ਸਟ੍ਰੈਟਜੀ ਦੀ। Canada ਨੇ ਚੀਨ ਨੂੰ ਕੱਚੇ ਤੇਲ ਦੀ ਜਿਹੜੀ ਭੇਜਣ ਦੀ ਗੱਲ ਆ ਉਹ ਵਧਾ ਦਿੱਤੀ। ਬਹੁਤ ਵੱਡੀ ਗਿਣਤੀ ਦੇ ਵਿੱਚ ਕੱਚਾ ਤੇਲ ਹੁਣ ਚੀਨ ਨੂੰ ਜਾ ਰਿਹਾ ਆ। ਤੇ ਫਿਰੌਤੀਆਂ ਦਾ ਕੰਮ ਸਰੀ ਦੇ ਵਿੱਚ ਵੀ ਦੁਬਾਰਾ ਚਾਲੂ ਹੋ ਗਿਆ। ਟੋਰਾਂਟੋ ਦੇ ਵਿੱਚ ਇਸ ਵੀਕਐਂਡ ਦੇ ਉੱਤੇ ਇਕੱਠ ਰੱਖਿਆ ਗਿਆ, ਜੋ ਕਿ ਹਰਜੀਤ ਸਿੰਘ ਢੱਡਾ ਦੇ ਕਤਲ ਦੇ ਸੰਬੰਧ ਵਿੱਚ। ਭਾਈਚਾਰਾ ਇੱਕ ਵਾਰੀ ਫਿਰ ਚਿੰਤਾ ਦੇ ਵਿੱਚ ਹੈ ਜੀ। ਕੈਨੇਡੀਅਨ ਫੌਜ ਦੀ ਗੱਲ ਕਰਾਂਗੇ, ਜਿੱਥੇ ਭਰਤੀ ਹੋਏ ਨੌਜਵਾਨ ਦੁਬਾਰਾ ਫੌਜ ਛੱਡ ਰਹੇ ਆ। ਕਾਰਨ ਕੀ ਆ, ਇਹ ਆਪਾਂ ਸਾਂਝੇ ਕਰਾਂਗੇ। ਤੇ ਅਖੀਰ 'ਚ ਗੱਲਬਾਤ ਹੋਊਗੀ ਅਮਰੀਕਾ ਤੇ ਇਰਾਨ ਦੀ, ਜਿਹਦੇ ਬਾਰੇ ਦੋਵੇਂ ਆਗੂ ਕਹਿ ਰਹੇ ਆ ਕਿ ਅਸੀਂ ਸਮਝੌਤੇ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਹਾਲ ਹੀ 'ਚ ਚੋਣਾਂ ਹੋ ਕੇ ਹਟੀਆਂ। ਸੋ ਇਹਨਾਂ ਚੋਣਾਂ ਦੇ ਵਿੱਚ ਜਿਨ੍ਹਾਂ ਸੀਟਾਂ ਦੇ ਉੱਤੇ ਜੇਤੂ ਅਤੇ ਹਾਰੇ ਹੋਏ ਉਮੀਦਵਾਰਾਂ ਦੀਆਂ ਵੋਟਾਂ ਦਾ ਫਰਕ ਬਹੁਤ ਥੋੜ੍ਹਾ ਸੀ, ਉੱਥੇ ਆਟੋਮੈਟਿਕਲੀ ਰੀਕਾਊਂਟ ਜਿਹੜਾ ਜੀ ਉਹ ਚੱਲ ਪਿਆ ਸੀਗਾ। ਸੋ ਜੇਕਰ ਕਿਸੇ ਸੀਟ ਦੇ ਉੱਤੇ ਜਿੱਤਣ ਵਾਲੇ ਅਤੇ ਹਾਰਨ ਵਾਲੇ ਉਮੀਦਵਾਰ ਦੀਆਂ ਵੋਟਾਂ ਦੇ ਵਿੱਚ ਫਰਕ ਜਿਹੜਾ ਆ ਜ਼ੀਰੋ ਪੁਆਇੰਟ ਇੱਕ ਪਰਸੈਂਟ ਦੇ ਲਾਗੇ ਆ, ਉਹ ਤੋਂ ਘੱਟ ਆ, ਤਾਂ ਫਿਰ ਆਟੋਮੈਟਿਕਲੀ ਰੀਕਾਊਂਟ ਜਿਹੜੀ ਆ ਹੋ ਜਾਂਦੀ ਆ। ਅਜਿਹਾ ਹੀ ਇੱਕ ਹਲਕਾ ਅੰਟਾਰੀਓ ਦੇ ਵਿੱਚ Milton East Halton Hills South ਦਾ ਸੀਗਾ, ਜਿੱਥੇ ਕਿ ਜਦੋਂ ਚੋਣਾਂ ਹੋ ਰਹੀਆਂ ਸੀਗੀਆਂ ਤਾਂ ਉਸ ਰਾਤ ਪਰਮ ਗਿੱਲ ਬਹੁਤ ਲੀਡ ਲੈ ਕੇ ਜਿੱਤ ਰਹੇ ਸੀਗੇ, ਪਰ ਦੇਰ ਰਾਤ ਦੇ ਨਤੀਜਿਆਂ ਦੇ ਵਿੱਚ ਉਹ ਜਿਹੜੇ ਆ ਤਕਰੀਬਨ ਉਨੱਤੀ ਵੋਟਾਂ ਦੇ ਫਰਕ ਦੇ ਨਾਲ ਹਾਰ ਗਏ ਜੀ। ਉਸ ਤੋਂ ਬਾਅਦ ਦੇ ਵਿੱਚ ਦੁਬਾਰਾ ਰੀਕਾਊਂਟ ਜਿਹੜਾ ਕੁਦਰਤੀ ਹੋਣਾ ਹੀ ਸੀਗਾ ਉਹ ਹੋਇਆ, ਤੇ ਹੁਣ ਫੈਸਲਾ ਇਹ ਆਇਆ ਕਿ ਲਿਬਰਲ ਪਾਰਟੀ ਦੀ ਕ੍ਰਿਸਟੀਨਾ ਟੈਸਰ ਡਿਰਕਸਨ ਨੂੰ ਇੱਕੀ ਵੋਟਾਂ ਦੇ ਫਰਕ ਦੇ ਨਾਲ ਪਰਮ ਗਿੱਲ ਤੋਂ ਜੇਤੂ ਕਰਾਰ ਦੇ ਦਿੱਤਾ ਗਿਆ ਜੀ। ਸੋ ਕਿਸਮਤ ਕਈ ਵਾਰੀ ਪਲਟਾ ਖਾ ਜਾਂਦੀ ਆ। ਪਰਮ ਗਿੱਲ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ, ਹਾਰਪਰ ਸਰਕਾਰ ਦੇ ਵਿੱਚ ਮੰਤਰੀ ਵੀ ਰਹੇ ਆ, ਬਹੁਤ ਹੀ ਧੜੱਲੇਦਾਰ ਉਮੀਦਵਾਰ ਸੀਗੇ, ਪਰ ਸਿਰਫ ਇੱਕੀ ਵੋਟਾਂ ਦੇ ਫਰਕ ਦੇ ਨਾਲ ਰੀਕਾਊਂਟ ਦੇ ਵਿੱਚ ਵੀ ਲਿਬਰਲ ਪਾਰਟੀ ਨੂੰ ਇਹ ਸੀਟ ਆਪਣੀ ਜਿਹੜੀ ਆ ਹਾਰ ਗਏ ਆ ਜੀ। ਸੋ ਕਈ ਵਾਰੀ ਇੱਦਾਂ ਹੁੰਦਾ ਵੀ ਬੰਦਾ ਸੋਚਦਾ ਕੁਛ ਹੋਰ ਆ, ਹੋ ਜਾਂਦਾ ਕੁਛ ਹੋਰ ਆ। ਪਰਮ ਗਿੱਲ ਜਿਹੜੇ ਨੇ ਜੀ ਉਹ ਪਹਿਲਾਂ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਮੰਤਰੀ ਰਹੇ ਹਾਰਪਰ ਸਰਕਾਰ ਵੇਲੇ। ਹਾਰਪਰ ਸਰਕਾਰ ਦੇ ਵਿੱਚ ਮੋਹਰੀ ਜਿਹੜੇ Punjabi ਸੀ ਉਹਨਾਂ ਦੇ ਵਿੱਚ ਉਹ ਸ਼ੁਮਾਰ ਹੁੰਦੇ ਸੀਗੇ। ਫਿਰ ਉਹਨਾਂ ਨੇ ਦੁਬਾਰਾ ਜਿਹੜਾ ਪ੍ਰੋਵਿੰਸ਼ੀਅਲ ਸਿਆਸਤ ਵਿੱਚ ਜਾਣ ਦਾ ਮਨ ਬਣਾਇਆ। ਪ੍ਰੋਵਿੰਸ਼ੀਅਲ ਸਿਆਸਤ ਦੇ ਵਿੱਚ ਉਹ ਅੰਟਾਰੀਓ ਸਰਕਾਰ 'ਚ ਸਿਟੀਜ਼ਨਸ਼ਿਪ ਅਤੇ ਮਲਟੀਕਲਚਰਿਜ਼ਮ ਦੇ ਵੀ ਮੰਤਰੀ ਰਹੇ। ਉਸ ਤੋਂ ਬਾਅਦ ਉਹਨਾਂ ਨੂੰ ਰੈੱਡ ਟੇਪ ਰਿਡਕਸ਼ਨ ਮਹਿਕਮਾ ਜਿਹੜਾ ਦਿੱਤਾ ਹੋਇਆ ਸੀਗਾ। ਅਤੇ ਹੁਣ ਪਰਮ ਗਿੱਲ ਨੇ ਪੰਦਰਾਂ ਫਰਵਰੀ ਵੀਹ ਸੌ ਚੌਵੀ ਨੂੰ, ਯਾਨੀ ਕਿ ਪਿਛਲੇ ਸਾਲ ਜਦੋਂ ਕੰਜ਼ਰਵੇਟਿਵ ਪਾਰਟੀ ਦੀ ਪੂਰੀ ਹਵਾ ਬਣੀ ਹੋਈ ਸੀਗੀ, ਤਾਂ ਸੂਬਾਈ ਸਿਆਸਤ ਛੱਡ ਦਿੱਤੀ ਅਤੇ ਉਹਨਾਂ ਨੇ ਫਿਰ ਫੈਡਰਲ ਸਿਆਸਤ ਵਿੱਚ ਦੁਬਾਰਾ ਆਉਣ ਦਾ ਮਨ ਬਣਾਇਆ। ਸੋ ਉੱਧਰੋਂ ਜਿਹੜੀ ਆ ਸੂਬਾਈ ਸਿਆਸਤ ਦੀ ਝੰਡੀ ਮੰਤਰੀ ਵਾਲੀ ਉਹ ਵੀ ਜਾਂਦੀ ਲੱਗੀ ਆ, ਅਤੇ ਇੱਧਰ ਕਿਸਮਤ ਨੇ ਸਾਥ ਨਹੀਂ ਦਿੱਤਾ ਅਤੇ ਇੱਧਰ ਵੀ ਜਿਹੜੀ ਆ ਉਹ ਹਾਰ ਨਸੀਬ ਹੋਈ ਆ ਜੀ। ਸੋ ਮੱਝ ਵੇਚ ਕੇ ਘੋੜੀ ਲਈ ਵਾਲੀ ਕਹਾਵਤ ਤੁਸੀਂ ਸੁਣਿਆ ਹੋਣਾ, ਪੂਰੀ ਮੈਂ ਨਹੀਂ ਕਰਦਾ, ਅਤੇ ਉਹਦੇ ਉਹ ਵਾਲੀ ਗੱਲ ਹੋ ਗਈ ਆ। ਸਾਡੇ ਬੀ ਸੀ ਵਿੱਚ ਵੀ ਇੱਦਾਂ ਇੱਕ ਵਾਰੀ ਹੋਇਆ ਸੀਗਾ।
ਬੀਸੀ ਦੇ ਵਿੱਚ ਮਿਨਿਸਟਰ ਸੀਗੇ ਸਾਡੇ ਡਾਕਟਰ ਗੁਲਜ਼ਾਰ ਚੀਮਾ, ਉਹਨਾਂ ਨੇ ਵੀ ਸੂਬਾਈ ਸਿਆਸਤ ਛੱਡ ਕੇ ਫੈਡਰਲ ਸਿਆਸਤ ਦੇ ਵਿੱਚ ਜਾਣ ਦਾ ਮਨ ਬਣਾਇਆ ਸੀਗਾ ਤੇ ਇਸੇ ਤਰੀਕੇ ਸਫਲਤਾ ਨਹੀਂ ਸੀ ਮਿਲੀ। ਸੋ ਕਈ ਵਾਰੀ ਮਨੁੱਖ ਚਾਹੁੰਦਾ ਬਹੁਤ ਕੁਝ ਆ, ਪਰ ਉਹ ਗੱਲ ਬਣਦੀ ਨਹੀਂ। ਤੇ ਇਸੇ ਤਰੀਕੇ ਕੁਬੈਕ ਵਾਲੀ ਸੀਟ ਜਿਹੜੀ ਆ, ਕੁਬੈਕ ਦੇ ਵਿੱਚ ਇੱਕ ਸੀਟ ਇਹੋ ਜਿਹੀ ਆ ਜਿੱਥੇ ਕਿ ਉਮੀਦਵਾਰ ਲਿਬਰਲ ਦੀ ਇੱਕ ਵੋਟ ਦੇ ਫਰਕ ਨਾਲ ਜਿੱਤੀ ਆ। ਉਹ ਰੀਕਾਊਂਟ ਦੇ ਵਿੱਚ ਵੀ ਇੱਕ ਵੋਟ ਦੇ ਫਰਕ ਦੇ ਨਾਲ ਜੇਤੂ ਰਹੀ ਆ ਤੇ ਉਸ ਤੋਂ ਬਾਅਦ ਜਿਹੜਾ ਹਾਰਿਆ ਹੋਇਆ ਉਮੀਦਵਾਰ ਆ, ਉਹਨੇ ਇੱਕ ਵਾਰੀ ਫੇਰ ਰੀਕਾਊਂਟ ਦੀ ਮੰਗ ਕੀਤੀ ਹੈ, ਜਿਹੜੀ ਕਿ ਇਲੈਕਸ਼ਨਸ Canada ਨੇ ਠੁਕਰਾ ਦਿੱਤੀ ਹੈ। ਉਹ ਕਹਿੰਦੇ ਵੀ ਰੀਕਾਊਂਟ ਜਿਹੜਾ ਆ ਉਹ ਇੱਕੋ ਵਾਰੀ ਹੁੰਦਾ ਤੇ ਬਹੁਤ ਧਿਆਨ ਨਾਲ ਕੀਤੇ ਰੀਕਾਊਂਟ ਦੇ ਵਿੱਚ ਇੱਕ ਵੋਟ ਦੇ ਫਰਕ ਦੇ ਨਾਲ ਲਿਬਰਲ ਉਮੀਦਵਾਰ ਜੇਤੂ ਕਰਾਰ ਦਿੱਤੀ ਗਈ ਆ। ਸੋ ਤੁਸੀਂ ਦੇਖੋ ਵੀ ਇੱਕ ਬੰਦੇ ਦੇ ਵੋਟ ਨਾ ਜਾਣ ਪਾਉਣ ਜਾਣ ਦੇ ਨਾਲ ਵੀ ਕਈ ਵਾਰੀ ਫਰਕ ਪੈ ਜਾਂਦਾ ਆ। ਸੋ ਜੇਕਰ ਕੋਈ ਕੰਜ਼ਰਵੇਟਿਵ ਉਮੀਦਵਾਰ ਇੱਕ ਵੋਟ ਹੋਰ ਪਾਇਆ ਹੁੰਦਾ ਜਾਂ ਦੋ ਹੋਰ ਪਾਇਆ ਹੁੰਦੇ ਤਾਂ ਉਸ ਰਾਈਡਿੰਗ ਦੇ ਵਿੱਚ ਸ਼ਾਇਦ ਨਤੀਜੇ ਹੋਰ ਹੁੰਦੇ। ਸੋ ਵੋਟ ਦਾ ਇੰਨਾ ਮੁੱਲ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ Canada ਦੀ, ਤਾਂ Canada ਦੇ ਵਿੱਚ ਟੈਰਿਫ ਲੱਗੇ ਹੋਏ ਆ। ਟੈਰਿਫ ਲੱਗਣ ਦੇ ਨਾਲ ਇਕੋਨਮੀ ਜਿਹੜੀ ਆ ਉਹ ਕਾਫੀ ਰੁਕੀ ਹੋਈ ਆ। ਘਰਾਂ ਦੀ ਮਾਰਕੀਟ ਜਿਹੜੀ ਆ ਉਹ ਮਾਰਚ ਦੇ ਮਹੀਨੇ ਤੁਰਨ ਲੱਗੀ ਸੀਗੀ ਤੇ ਜਦੋਂ ਪਤਾ ਲੱਗਾ ਵੀ ਟੈਰਿਫ ਜਿਹੜੇ ਆ ਉਹ ਜ਼ਿਆਦਾ ਹੈਵੀ ਆ, ਲੋਕਾਂ ਦੇ ਵਿੱਚ ਉਤਸ਼ਾਹ ਹੀ ਮਰ ਗਿਆ ਸਾਰਾ। ਜਿਹੜਾ ਕਹਿ ਲਓ ਵੀ ਉਹਨਾਂ ਦੇ ਵਿੱਚ ਆਤਮ ਵਿਸ਼ਵਾਸ ਹੈ ਉਹ ਹੈ ਨਹੀਂ ਗਾ ਇਸ ਵੇਲੇ। ਸੋ ਇਹੀ ਕਾਰਨ ਆ ਕਿ Canada ਦੇ ਵਿੱਚ ਘਰਾਂ ਦੀ ਮਾਰਕੀਟ ਜਿਹੜੀ ਆ ਬਿਲਕੁਲ ਵੀ ਤੁਰ ਨਹੀਂ ਰਹੀ ਹੈਗੀ। ਇਹਦੇ ਨਾਲ ਬਾਕੀ ਟਰੱਕਿੰਗ ਜਿਹੜੀ ਆ ਜਾਂ ਪੋਰਟਸ ਦੇ ਉੱਤੇ ਕੰਮ ਵੀ ਰੁਕਿਆ ਹੋਇਆ ਆ ਤੇ ਇੱਥੋਂ ਤੱਕ ਕਿ ਹੁਣ ਜਿਹੜੇ ਵੱਡੇ ਗਰੋਸਰ ਨੇ ਲੌਬਲੌਜ਼ ਵਰਗੇ, ਉਹ ਵੀ ਸੁਨੇਹੇ ਦੇਣ ਲੱਗ ਪਏ ਆ ਕਿ Canada ਦੇ ਲੋਕ ਸਾਵਧਾਨ ਹੋ ਜਾਣ, ਟੈਰਿਫਸ ਦੇ ਨਾਲ ਸਮਾਨ ਕਾਫੀ ਮਹਿੰਗਾ ਹੋ ਕੇ ਪਿੱਛੋਂ ਆ ਰਿਹਾ ਆ, ਜਿਹਦੇ ਨਾਲ ਗਰੋਸਰੀ ਸਟੋਰਾਂ ਦੀਆਂ ਸ਼ੈਲਫਾਂ ਦੇ ਉੱਤੇ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਜਿਹੜਾ ਪਿਆ ਸਮਾਨ ਆ ਉਹ ਤੁਸੀਂ ਕਾਫੀ ਮਹਿੰਗਾ ਹੋਇਆ ਦੇਖੋਗੇ। ਸੋ ਕਹਿੰਦੇ ਵੀ ਰਾਈਟ ਅਵੇ ਹੈਰਾਨ ਨਾ ਹੋਇਓ, ਇਸ ਕਰਕੇ ਤੁਹਾਨੂੰ ਪਹਿਲਾਂ ਹੀ ਸੂਚਿਤ ਕਰ ਰਹੇ ਹਾਂ ਜੀ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ Canada ਦੀ ਸਟ੍ਰੈਟਜੀ ਦੀ, ਤਾਂ Canada ਨੇ ਆਪਣਾ ਕੱਚਾ ਤੇਲ ਜਿਹੜਾ ਆ ਉਹ ਏਸ਼ੀਅਨ ਮਾਰਕੀਟਸ ਦੇ ਵਿੱਚ ਵੇਚਣਾ ਵਧਾ ਦਿੱਤਾ ਆ। ਜਿਹੜੇ ਸ਼ਿਪ ਟਰੈਕਿੰਗ ਡਾਟਾ ਆ ਉਹਦੇ ਜਿਹੜੇ ਅੰਕੜੇ ਆ ਉਹ ਤੋਂ ਦਿਖਾਈ ਦੇ ਰਿਹਾ ਕਿ ਉਹਨਾਂ ਨੇ ਚੀਨ ਨੂੰ ਕਾਫੀ Canada ਨੇ ਆਪਣਾ ਤੇਲ ਜਿਹੜਾ ਉਹ ਭੇਜਿਆ ਜੀ, ਕੱਚਾ ਤੇਲ। ਸੋ Canada ਦੇ ਵਿੱਚ ਕੱਚਾ ਤੇਲ ਅਲਬਰਟਾ ਸੂਬੇ ਦੇ ਵਿੱਚੋਂ ਨਿਕਲਦਾ। ਅਲਬਰਟਾ ਇੱਕ ਲੈਂਡਲੌਕਡ ਸੂਬਾ ਆ। ਉਹ ਚਾਹੁੰਦੇ ਆ ਕਿ ਅਮਰੀਕਾ ਨੂੰ ਸਿੱਧੀ ਸਾਡੀ ਪਾਈਪਲਾਈਨ ਪੈ ਜਾਵੇ ਤੇ ਜ਼ਿਆਦਾ ਤੇਲ ਦਾ ਵਹਾਅ ਉੱਧਰ ਨੂੰ ਹੋਵੇ, ਤੇ ਪਰ ਹੋ ਨਹੀਂ ਰਿਹਾ। ਰਿਫਾਈਨਰੀਆਂ ਕਾਫੀ ਲੱਗੀਆਂ ਹੋਈਆਂ ਅਲਬਰਟਾ ਦੇ ਵਿੱਚ, ਉੱਥੋਂ ਤੇਲ ਜਿਹੜਾ ਰਿਫਾਈਨ ਕਰਕੇ Canada ਦੇ ਹਿੱਸਿਆਂ ਦੇ ਵਿੱਚ ਭੇਜਿਆ ਜਾਂਦਾ, ਅਮਰੀਕਾ ਨੂੰ ਵੀ ਭੇਜਿਆ ਜਾਂਦਾ। ਇਸ ਦੇ ਨਾਲ ਹੀ ਅਲਬਰਟਾ ਦੇ ਵਿੱਚੋਂ ਇੱਕ ਪਾਈਪਲਾਈਨ ਜਿਹੜੀ ਬੀਸੀ ਤੱਕ ਆਉਂਦੀ ਆ, ਬੀਸੀ ਦੇ ਨਾਲ ਸਮੁੰਦਰ ਲੱਗਦਾ ਆ। ਇੱਥੋਂ ਫਿਰ ਟੈਂਕਰਾਂ ਦੇ ਵਿੱਚ ਕੱਚਾ ਤੇਲ ਭਰ ਕੇ ਉਹ ਅੱਡ ਅੱਡ ਥਾਂ 'ਤੇ ਭੇਜਿਆ ਜਾਂਦਾ। ਸੋ ਇਹ ਜਿਹੜਾ ਕੱਚਾ ਤੇਲ ਟੈਂਕਰਾਂ ਦੇ ਵਿੱਚ ਭਰ ਕੇ ਅਮਰੀਕਾ ਦੀ ਵੈਸਟ ਕੋਸਟ ਵਿੱਚ ਵੀ ਜਾਂਦਾ, ਜਿੱਥੇ ਕਿ ਐਨ ਸਮੁੰਦਰ ਦੇ ਨਾਲ ਰਿਫਾਈਨਰੀਆਂ ਲੱਗੀਆਂ ਹੋਈਆਂ ਆ, ਵਾਸ਼ਿੰਗਟਨ ਸਟੇਟ ਦੇ ਵਿੱਚ, ਓਰੀਗਨ ਸਟੇਟ ਦੇ ਵਿੱਚ। ਉੱਥੋਂ ਫਿਰ ਰਿਫਾਈਨ ਹੋ ਕੇ ਤੇਲ ਵਾਪਸ ਬੀਸੀ ਨੂੰ ਵੀ ਆਉਂਦਾ ਆ, ਜਿੱਥੇ ਇਹ ਆਪਾਂ ਗ੍ਰੇਟਰ ਵੈਨਕੂਵਰ ਦੀ ਗੱਲ ਕਰ ਸਕਦੇ ਹਾਂ। ਪਰ ਕਿਉਂਕਿ ਹੁਣ ਡਰ ਪਿਆ ਹੋਇਆ ਕਿ ਟਰੰਪ ਕਿਤੇ ਟੈਰਿਫ ਜਿਹੜਾ ਆ ਕੱਚੇ ਤੇਲ 'ਤੇ ਨਾ ਲਾ ਦੇਣ, ਇਸ ਕਰਕੇ Canada ਵੱਲੋਂ ਹੋਰ ਮਾਰਕੀਟਸ ਜਿਹੜੀਆਂ ਲੱਭੀਆਂ ਜਾ ਰਹੀਆਂ ਆ, ਜਿਨ੍ਹਾਂ ਦੇ ਵਿੱਚ ਚੀਨ ਸਭ ਤੋਂ ਵੱਡੀ ਮਾਰਕੀਟ ਆ। ਸੋ ਜਿਹੜੀ ਪਾਈਪਲਾਈਨ ਅਲਬਰਟਾ ਤੋਂ ਬੀਸੀ ਨੂੰ ਆਉਂਦੀ ਆ, ਉਹ ਹੁਣ ਤਿੱਗਣੀ ਕਰ ਦਿੱਤੀ ਗਈ ਆ। ਚੌਂਤੀ ਬਿਲੀਅਨ ਡਾਲਰ ਉੱਤੇ ਟਰਾਂਸ ਮਾਊਂਟੇਨ Canada ਪਾਈਪ ਤੇ ਖਰਚੇ ਗਏ ਸੀਗੇ। ਹੁਣ ਇਹਦੀ ਜਿਹੜੀ ਸਮਰੱਥਾ ਉਹ ਇਹ ਹੈ ਕਿ ਰੋਜ਼ਾਨਾ ਤਕਰੀਬਨ ਨੌਂ ਲੱਖ ਬੈਰਲ ਤੇਲ ਇਸ ਪਾਈਪ ਦੇ ਵਿੱਚੋਂ ਗੁਜ਼ਰ ਕੇ ਇੱਧਰ ਨੂੰ ਆ ਸਕਦਾ ਆ। ਤੇ ਜਿਹੜੇ ਅੰਕੜੇ ਮਿਲੇ ਆ, ਉਹਦੇ ਵਿੱਚ ਦੱਸਿਆ ਗਿਆ ਕਿ ਹੁਣ ਇਸ ਤੇਲ ਦਾ ਵੱਡਾ ਹਿੱਸਾ, ਜਿਹੜਾ ਕਿ ਤਕਰੀਬਨ ਦੋ ਲੱਖ ਬੈਰਲ ਪ੍ਰਤੀ ਦਿਨ ਬਣਦਾ, ਚੀਨ ਨੂੰ ਭੇਜਿਆ ਜਾ ਰਿਹਾ। ਸੋ ਚੀਨ Canada ਤੋਂ ਵੱਡੀ ਪੱਧਰ ਦੇ ਉੱਤੇ ਕੱਚੇ ਤੇਲ ਨੂੰ ਮੰਗਵਾ ਰਿਹਾ ਆ, ਉਹਦੀਆਂ ਲੋੜਾਂ ਆ। ਚੀਨ ਤੋਂ ਇਲਾਵਾ ਏਸ਼ੀਅਨ ਮਾਰਕੀਟਸ ਦੇ ਵਿੱਚੋਂ ਥਾਈਲੈਂਡ, ਫਿਲੀਪੀਨਜ਼, ਇੰਡੋਨੇਸ਼ੀਆ, ਇਹਨਾਂ ਮੁਲਕਾਂ ਨੂੰ ਵੀ ਕੱਚੇ ਤੇਲ ਦੀ ਲੋੜ ਆ, ਜਿਹੜਾ ਕਿ ਇੱਥੋਂ ਭੇਜਿਆ ਜਾ ਰਿਹਾ। ਸੋ ਹਾਲਾਂਕਿ ਅਮਰੀਕਾ ਨੇ ਟੈਰਿਫ ਨਹੀਂ ਲਾਏ, ਪਰ Canada ਆਪਣੇ ਤੇਲ ਨੂੰ ਡਿਵਰਸੀਫਾਈ ਕਰਨਾ ਚਾਹੁੰਦਾ। ਸੋ ਪਹਿਲਾਂ ਤੋਂ ਹੀ ਮਾਰਕੀਟ 'ਚ ਲੱਭ ਰਿਹਾ ਵੀ ਇਹ ਨਾ ਹੋਵੇ ਕਿ ਅਮਰੀਕਾ ਵਾਲੇ ਖੜ੍ਹੇ ਪੈਰ ਜਵਾਬ ਦੇ ਦੇਣ ਤੇ ਮੁੜ ਕੇ Canada ਦੀ ਇਕੋਨਮੀ, ਜਿਹੜੀ ਕਿ ਤੇਲ ਦੇ ਉੱਤੇ ਕਾਫੀ ਹੱਦ ਤੱਕ ਪ੍ਰਭਾਵਿਤ ਆ, ਖਾਸ ਕਰਕੇ ਅਲਬਰਟਾ ਸੂਬੇ ਦੀ ਇਕੋਨਮੀ, ਉਹ ਪ੍ਰਭਾਵਿਤ ਹੋਵੇ। ਸੋ ਇਹ ਤੋਂ ਪਤਾ ਲੱਗਦਾ ਡਾਟੇ ਤੋਂ ਕਿ ਆਲਰੇਡੀ Canada ਵੱਲੋਂ ਚੀਨ ਨੂੰ ਵੱਡੀ ਮਾਤਰਾ ਦੇ ਵਿੱਚ ਕੱਚਾ ਤੇਲ ਭੇਜਿਆ ਜਾਣ ਲੱਗਾ ਜੀ। ਇਸ ਦੇ ਨਾਲ ਹੀ ਜਿਹੜੀ ਇੱਕ ਗੱਲ ਹੋਰ ਚੱਲ ਰਹੀ ਆ, ਉਹ ਉਹ ਇਹ ਕਿ ਫਿਰੌਤੀਆਂ ਦਾ ਜਿਹੜਾ ਮਾਮਲਾ ਆ, ਉਹ Canada ਦੇ ਵਿੱਚ ਫਿਰ ਗਰਮ ਹੋ ਗਿਆ ਆ। ਆਪਾਂ ਟੋਰਾਂਟੋ ਇਲਾਕੇ 'ਚ ਦੇਖਿਆ ਕਿ ਕਿਵੇਂ ਪਰਸੋਂ ਜਿਹੜੇ ਇੱਕ ਬਿਜ਼ਨਸਮੈਨ ਨੇ, ਕਾਰੋਬਾਰੀ ਹਰਜੀਤ ਸਿੰਘ ਢੱਡਾ, ਉਹਨਾਂ ਨੂੰ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਹਾਲਾਂਕਿ ਪੁਲਿਸ ਨੂੰ ਪਤਾ ਸੀਗਾ, ਪਰਿਵਾਰ ਨੇ ਸ਼ਿਕਾਇਤ ਦਰਜ ਕਰਾਈ ਹੋਈ ਸੀਗੀ, ਪਰ ਫਿਰ ਵੀ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਸੋ ਉਹਦੇ ਪਿੱਛੇ ਕਿੰਨੇ ਅੰਕੜੇ ਜਾਂ ਕੀ ਗੱਲਬਾਤ ਸਾਹਮਣੇ ਆਉਣੀ ਹੈ, ਇਹਦੇ ਬਾਰੇ ਹਜੇ ਪੁਲਿਸ ਕੁਛ ਦੱਸ ਨਹੀਂ ਰਹੀ। ਅੱਜ ਜਿਹੜੀ ਪੁਲਿਸ ਵੱਲੋਂ ਪ੍ਰੈਸ ਰਿਲੀਜ਼ ਜਾਰੀ ਕੀਤੀ ਗਈ ਆ, ਉਹਦੇ ਵਿੱਚ ਉਹਨਾਂ ਨੇ ਇੰਨਾ ਹੀ ਕਿਹਾ ਵੀ ਇੱਕ ਚੋਰੀ ਦੀ ਜਿਹੜੀ ਡੌਜ ਚਾਰਜਰ ਕਾਲੇ ਰੰਗ ਦੀ ਕਾਰ ਇਸਤੇਮਾਲ ਕੀਤੀ ਗਈ ਸੀ ਇਸ ਮਾਮਲੇ ਵਿੱਚ, ਉਹ ਕਾਰ ਕਾਬੂ ਦੇ ਵਿੱਚ ਲੈ ਲਈ ਗਈ ਆ, ਪਰ ਕਾਰ ਦੇ ਜਿਹੜੇ ਚਾਲਕ ਨੇ, ਹਮਲਾਵਰ ਨੇ, ਹਾਲੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਸੋ ਪੁਲਿਸ ਨੇ ਲੋਕਾਂ ਨੂੰ ਇਹ ਵੀ ਕਿਹਾ ਕਿ ਅਫਵਾਹਾਂ ਦੇ ਉੱਤੇ ਯਕੀਨ ਨਾ ਕੀਤਾ ਜਾਵੇ, ਅਫਵਾਹਾਂ ਫੈਲਾਈਆਂ ਨਾ ਜਾਣ ਤੇ ਪੁਲਿਸ ਦਾ ਸਹਿਯੋਗ ਦਿੱਤਾ ਜਾਵੇ ਤਾਂ ਕਿ ਜਿਹੜੇ ਹਮਲਾਵਰ ਆ ਉਹ ਜਲਦ ਤੋਂ ਜਲਦ ਫੜੇ ਜਾ ਸਕਣ। ਦੂਜੇ ਪਾਸੇ ਭਾਈਚਾਰੇ ਵੱਲੋਂ ਦਬਾਅ ਬਣਾਇਆ ਜਾ ਰਿਹਾ। ਇਸ ਦਬਾਅ ਦੇ ਅਧੀਨ ਐਤਵਾਰ ਨੂੰ ਇੱਕ ਮੀਟਿੰਗ ਜਿਹੜੀ ਆ ਉੱਥੇ ਰੱਖੀ ਗਈ ਆ ਮਿਸੀਸਾਗਾ ਦੇ ਵਿੱਚ, ਤੇ ਉਹਦੇ ਵਿੱਚ ਪਰਿਵਾਰ ਜਿਹੜਾ ਉਹ ਵੀ ਮੋਹਰੀ ਲੀਡਰ ਲੈ ਲਿਆ ਤੇ ਜਿਹੜੇ ਭਾਈਚਾਰੇ ਦੇ ਹੋਰ ਲੋਕ ਨੇ ਉਹ ਵੀ ਹਿੱਸਾ ਪਾ ਰਹੇ, ਕਿਉਂਕਿ ਖੁਦ ਹਰਜੀਤ ਸਿੰਘ ਢੱਡਾ ਭਾਈਚਾਰੇ ਦੇ ਮੋਹਰੀ ਹੋ ਕੇ ਕੰਮ ਕਰਦੇ ਰਹੇ ਆ, ਹਰੇਕ ਸਮਾਜ ਭਲਾਈ ਦੇ ਕੰਮ ਦੇ ਵਿੱਚ ਸਹਿਯੋਗ ਦਿੰਦੇ ਰਹੇ ਆ। ਤੇ ਜਿਹੜੀ ਬਿਜ਼ਨਸ ਕਮਿਊਨਿਟੀ ਆ ਉੱਥੋਂ ਦੇ ਆਮ ਲੋਕਾਂ ਵਿੱਚ ਇੱਕ ਡਰ ਵੀ ਆ ਵੀ ਜੇਕਰ ਅੱਜ ਇਹਨਾਂ ਦੇ ਨਾਲ ਹੋ ਸਕਦੀ ਆ ਤਾਂ ਕੱਲ੍ਹ ਨੂੰ ਕਿਸੇ ਦੇ ਨਾਲ ਵੀ ਹੋ ਸਕਦੀ ਆ। ਸੋ ਜਿਹੜੇ ਉਹਨਾਂ ਦੇ ਬੱਚੇ ਨੇ, ਗੁਰਲੀਨ ਕੌਰ ਢੱਡਾ ਤੇ ਇਸ ਦੇ ਨਾਲ ਤਨਵੀਰ ਸਿੰਘ ਢੱਡਾ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਕਿ ਇਹ ਕਮਿਊਨਿਟੀ ਸਾਡਾ ਸਾਥ ਦੇਵੇ, ਕਿਉਂਕਿ ਅੱਜ ਸਾਡਾ ਪਰਿਵਾਰ ਦੁੱਖ ਵਿੱਚ ਆ, ਕੱਲ੍ਹ ਨੂੰ ਇਹ ਭਾਣਾ ਕਿਸੇ ਨਾਲ ਵੀ ਵਾਪਰ ਸਕਦਾ ਆ। ਇਹਦੇ ਵਾਸਤੇ ਸਿਆਸਤਦਾਨਾਂ ਨੂੰ ਵੀ ਜਵਾਬਦੇਹ ਬਣਾਉਣ ਦੀ ਲੋੜ ਆ। ਹੁਣ ਕੁਦਰਤੀ ਆ ਕਿ ਇਸ ਵੇਲੇ Canada ਦੇ ਵਿੱਚ ਜਿਹੜੇ ਨਵੇਂ ਮਹਿਕਮੇ ਵੰਡੇ ਗਏ ਆ, ਉਹਨਾਂ ਦੇ ਵਿੱਚ ਅਪਰਾਧ ਦੇ ਨਾਲ ਨਜਿੱਠਣ ਦਾ ਜਿਹੜਾ ਮਹਿਕਮਾ ਆ, ਕੰਬੈਟਿੰਗ ਕ੍ਰਾਈਮ, ਉਹਦੀ ਸੈਕਟਰੀ ਆਫ ਸਟੇਟ ਬਰੈਂਪਟਨ ਤੋਂ ਹੀ ਮੈਂਬਰ ਪਾਰਲੀਮੈਂਟ ਰੂਬੀ ਸਹੋਤਾ ਨੂੰ ਬਣਾਇਆ ਗਿਆ ਆ। ਸੋ ਇਹ ਮਹਿਕਮਾ ਸਿੱਧਾ ਉਹਨਾਂ ਦੇ ਹੱਥ ਵਿੱਚ ਆ। ਸੋ ਉਹਨਾਂ ਦੇ ਉੱਤੇ ਵੀ ਦਬਾਅ ਜਿਹੜਾ ਪੈਣਾ ਇਸ ਗੱਲ ਦਾ ਕਿ ਇਸ ਬਾਰੇ ਕੁਝ ਕੀਤਾ ਜਾਵੇ, ਕਿਉਂਕਿ Canada ਦੇ ਵਿੱਚ ਚਾਹੇ ਗੈਂਗ ਹਿੰਸਾ ਆ, ਚਾਹੇ ਆ ਫਿਰੌਤੀਆਂ ਦਾ ਤੇ ਧਮਕੀਆਂ ਦਾ ਮਾਮਲਾ, ਇਹਦੇ ਵਿੱਚ Punjabi ਭਾਈਚਾਰਾ ਕਾਫੀ ਪਿਸ ਰਿਹਾ ਆ ਤੇ ਹੁਣ ਮੰਤਰੀ ਵੀ Punjabi ਆ, ਤੇ ਇਸ ਕਰਕੇ ਇਸ ਪਾਸੇ ਕੁਝ ਜ਼ਿਆਦਾ ਧਿਆਨ ਦੇਣ ਦੀ ਲੋੜ ਆ। ਜਿਹੜੀ ਗੱਲ ਮੈਂ ਫੀਲ ਕੀਤੀ ਆ ਉਹ ਇਹ ਆ ਕਿ ਹੁੰਦਾ ਤਾਂ ਇਹ ਆ ਕਿ ਭਾਈਚਾਰੇ ਦੀ ਮੰਗ ਜਿਹੜੀ ਆ ਉਹਨੂੰ ਉੱਪਰ ਲੈ ਕੇ ਜਾਣਾ ਹੁੰਦਾ ਲੀਡਰਾਂ ਨੇ, ਸਾਡੇ ਐਮਪੀਜ਼ ਨੇ, ਸਾਡੇ ਮੰਤਰੀਆਂ ਨੇ, ਜੋ ਕੁਝ ਥੱਲੇ ਹੋ ਰਿਹਾ ਕਮਿਊਨਿਟੀ ਦੇ ਵਿੱਚ, ਜੋ ਡਰ ਆ, ਜੋ ਬੇਵਿਸ਼ਵਾਸੀ ਆ, ਉਹਨੂੰ ਉੱਪਰ ਲੈ ਕੇ ਜਾਣਾ ਹੁੰਦਾ। ਪਰ ਹੁੰਦਾ ਉਲਟਾ ਆ ਕਿ ਜਦੋਂ ਕੋਈ ਬੰਦਾ ਕੋਈ ਗੱਲ ਕਰਦਾ ਵੀ ਆਹ ਦੇਖੋ ਜੀ ਸਾਡੀ ਕਮਿਊਨਿਟੀ ਦੇ ਵਿੱਚ ਬੜਾ ਮਾੜਾ ਹੋ ਰਿਹਾ ਆ, ਤੁਸੀਂ ਸਰਕਾਰ ਨੂੰ ਜਾ ਕੇ ਪੁੱਛੋ, ਜਿਹੜੇ ਸਾਡੇ ਚੁਣੇ ਹੋਏ ਮੰਤਰੀ ਹੁੰਦੇ, ਐਮਪੀ ਹੁੰਦੇ ਆ, ਇਹ ਉਹਨਾਂ ਲੋਕਾਂ ਨੂੰ ਠੰਡਾ ਕਰਨ ਲੱਗ ਪੈਂਦੇ ਆ। ਉਲਟਾ ਸਰਕਾਰ ਦੇ ਉੱਪਰ ਜਿਹੜੇ ਬੈਠੇ ਮਿਨਿਸਟਰ ਨੇ ਜਾਂ ਆਪਣਾ ਲੀਡਰ ਆ, ਉਹਨੂੰ ਵਿਸ਼ਵਾਸ ਦਿਵਾਉਣ ਲੱਗ ਪੈਂਦੇ ਵੀ ਤੁਸੀਂ ਬੜੀ ਟੈਨਸ਼ਨ ਨਾ ਲਵੋ, ਇਹ ਸਾਡੀ ਕਮਿਊਨਿਟੀ ਦਾ ਮਸਲਾ, ਅਸੀਂ ਆਪੇ ਠੰਡਾ ਕਰ ਲਵਾਂਗੇ। ਸੋ ਚਾਹੀਦਾ ਉਲਟ ਹੁੰਦਾ ਵੀ ਕਮਿਊਨਿਟੀ ਦਾ ਮਸਲਾ ਜਾ ਕੇ ਉੱਪਰ ਤੱਕ ਉਭਾਰਿਆ ਜਾਵੇ, ਲੀਡਰ ਦਾ ਸਿਰ ਖਾਧਾ ਜਾਵੇ ਵੀ ਭਾਈ ਸਾਡੇ ਤਾਂ ਬਹੁਤ ਔਖਾ ਆ ਤੇ ਇਹਦੇ ਬਾਰੇ ਜਲਦ ਤੋਂ ਜਲਦ ਕੁਝ ਕਰਨ ਦੀ ਲੋੜ ਆ। ਪਰ ਕਰਦੇ ਉਲਟ ਆ, ਲੀਡਰ ਨੂੰ ਕਹਿੰਦੇ ਤੂੰ ਟੈਨਸ਼ਨ ਨਾ ਲੈ, ਅਸੀਂ ਕਮਿਊਨਿਟੀ ਨੂੰ ਆਪੇ ਠੰਡੀ ਕਰ ਲਵਾਂਗੇ। ਸੋ ਉਮੀਦ ਆ ਕਿ ਟੋਰਾਂਟੋ ਇਲਾਕੇ ਦੇ ਲੋਕ ਜਿਹੜੇ ਇਸ ਮਸਲੇ ਤੋਂ ਬਾਅਦ ਠੰਡੇ ਨਹੀਂ ਪੈਣਗੇ, ਬਕਾਇਦਾ ਤੌਰ ਦੇ ਉੱਤੇ ਆਪਣੇ ਲੀਡਰਾਂ ਨੂੰ ਜਵਾਬਦੇਹ ਬਣਾਉਣਗੇ, ਅਦਰਵਾਈਜ਼ ਇਹ ਗੱਲ ਰੁਕਣੀ ਨਹੀਂ ਹੈਗੀ। ਤੇ ਇਹ ਗੱਲ ਇਕੱਲੀ ਟੋਰਾਂਟੋ ਤੱਕ ਵੀ ਸੀਮਿਤ ਨਹੀਂ ਆ। ਪਰਸੋਂ ਰਾਤ ਸਰੀ ਦੇ ਵਿੱਚ ਵੀ ਇੱਕ ਬਹੁਤ ਹੀ ਸਾਊ ਕਾਰੋਬਾਰੀ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਆ ਤੇ ਇਹ ਵੀ ਪਤਾ ਲੱਗਾ ਕਿ ਇਸ ਕਾਰੋਬਾਰੀ ਦੇ ਕੋਲ ਅੱਧਾ ਮਿਲੀਅਨ ਡਾਲਰ, ਪੰਜ ਲੱਖ ਡਾਲਰ ਦੀ ਫਿਰੌਤੀ ਮੰਗੀ ਗਈ ਸੀਗੀ। ਸਮਾਂ ਦਿੱਤਾ ਗਿਆ ਸੀਗਾ, ਸਮਾਂ ਪੂਰਾ ਹੋਣ ਤੋਂ ਬਾਅਦ ਪਰਿਵਾਰ ਨੂੰ ਡਰਾਉਣ ਵਾਸਤੇ, ਦਬਕਾਉਣ ਵਾਸਤੇ ਉਹਨਾਂ ਦੇ ਘਰ 'ਤੇ ਗੋਲੀਆਂ ਚਲਾਈਆਂ ਗਈਆਂ। ਸੋ ਖੁਸ਼ਨਸੀਬੀ ਦੇ ਨਾਲ ਗੋਲੀ ਕਿਸੇ ਦੇ ਲੱਗੀ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਜ਼ਖਮੀ ਨਹੀਂ ਹੋਇਆ, ਪਰ ਪਰਿਵਾਰ ਅਤੇ ਜਾਣ ਪਛਾਣ ਵਾਲੇ ਕਾਫੀ ਭੈ ਭੀਤ ਆ। ਸੋ ਇਹ ਤੋਂ ਪਤਾ ਲੱਗਦਾ ਵੀ ਇਹ ਮਾਮਲਾ ਹਾਲੇ ਨਿਬੜਿਆ ਨਹੀਂ ਹੈਗਾ। ਫਿਰੌਤੀਆਂ ਧਮਕੀਆਂ ਵਾਲੇ ਜਿਵੇਂ ਉਡੀਕ ਰਹੇ ਹੁਣ ਵੀ ਸਰਕਾਰ ਕਿਹੜੀ ਪਾਸੇ ਬਣਦੀ ਆ, ਚੋਣਾਂ ਕਿਹੜੇ ਵੇਲੇ ਨਿਬੜਦੀਆਂ, ਨਾਲੇ ਆਪਣਾ ਕੰਮ ਸ਼ੁਰੂ ਕਰੀਏ, ਉਹ ਗੱਲ ਹੋ ਗਈ ਆ ਵੀ ਹਫ਼ਤਾ ਵੀ ਨਹੀਂ ਪੈਣ ਦਿੱਤਾ ਸਰਕਾਰ ਬਣਨ ਤੋਂ, ਵੋਟਾਂ ਪੈਣ ਤੋਂ, ਨਾਲੇ ਕੰਮ ਦੁਬਾਰਾ ਸ਼ੁਰੂ ਹੋ ਗਿਆ ਆ। ਸੋ ਸਰਕਾਰ ਨੂੰ ਇਹ ਮਸਲਾ ਗੰਭੀਰਤਾ ਨਾਲ ਲੈਣਾ ਪਊਗਾ ਤੇ ਸਰਕਾਰ ਗੰਭੀਰਤਾ ਨਾਲ ਤਾਂ ਲਊਗੀ ਜੇ ਲੋਕ ਆਪਣੇ ਐਮਪੀਆਂ ਨੂੰ ਖਿੱਚਣਗੇ, ਇਹ ਆਪਣੇ ਐਮਪੀਆਂ ਨੂੰ ਜਵਾਬਦੇਹ ਬਣਾਉਣਗੇ ਵੀ ਤੁਸੀਂ ਇਹਦੇ ਬਾਰੇ ਕੁਛ ਕਰਦੇ ਕਿਉਂ ਨਹੀਂ। ਹੋਣਾ ਇਹ ਆ ਵੀ ਜਿਨ੍ਹਾਂ ਦੇ ਘਰ ਪਈ ਆ, ਐਮਪੀ 'ਚ ਨਾ ਕੇ ਤੁਹਾਨੂੰ ਠੰਡੇ ਕਰਨਾ ਆ ਵੀ ਨਹੀਂ ਅੱਜ ਇੱਦਾਂ ਹੋ ਗਈ ਤਾਂ ਉਹ ਹੋ ਗਈ। ਸੋ ਆਹੀ ਮੌਕਾ ਆ, ਜੇਕਰ ਭਾਈਚਾਰਾ ਇਕੱਠਾ ਹੋ ਕੇ ਸਰਕਾਰ 'ਤੇ ਦਬਾਅ ਬਣਾ ਜਾਊਗਾ ਤਾਂ ਕੁਛ ਨਾ ਕੁਛ ਹੱਲ ਹੋ ਸਕਦਾ ਆ, ਅਦਰਵਾਈਜ਼ ਹੋਰ ਘਰਾਂ ਦੇ ਵਿੱਚ ਸੱਥਰ ਜ਼ਰੂਰ ਵਿਛਣਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਕੈਨੇਡੀਅਨ ਫੌਜ ਦੀ। ਕੈਨੇਡੀਅਨ ਫੌਜ ਦੇ ਵਿੱਚ ਭਰਤੀ ਦੀ ਸ਼ਿਕਾਇਤ ਆਉਂਦੀ ਰਹਿੰਦੀ ਆ ਵੀ ਇੱਥੇ ਲੋਕ ਘੱਟ ਇੰਟਰਸਟ ਦਿਖਾਉਂਦੇ ਆ, ਫੌਜ ਵਿੱਚ ਭਰਤੀ ਨਹੀਂ ਹੋ ਰਹੇ। ਪਰ ਹੁਣ ਜਿਹੜਾ ਡਾਟਾ ਉੱਥੋਂ ਲੀਕ ਹੋ ਕੇ ਬਾਹਰ ਆਇਆ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੇ ਨੌਜਵਾਨ ਭਰਤੀ ਹੋਏ ਵੀ ਆ ਉਹ ਵੀ ਛੱਡ ਕੇ ਜਾ ਰਹੇ ਆ। ਤੇ ਇੱਕ ਅੰਕੜੇ ਦੇ ਮੁਤਾਬਕ ਕੁੱਲ ਭਰਤੀ ਹੋਇਆਂ ਵਿੱਚੋਂ ਦਸ ਫੀਸਦੀ ਦੇ ਕਰੀਬ ਫੌਜ ਛੱਡ ਰਹੇ ਆ। ਉਹਦੇ ਦੋ ਮੁੱਖ ਤੌਰ ਤੇ ਵੱਡੇ ਕਾਰਨ ਦੱਸੇ ਗਏ ਆ। ਇੱਕ ਤਾਂ ਕਾਰਨ ਇਹ ਦੱਸਿਆ ਗਿਆ ਕਿ ਜਿਹੜੇ ਨੌਜਵਾਨ ਭਰਤੀ ਹੋਏ ਆ, ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਪ੍ਰੋਪਰ ਸਾਧਨ ਹੈ ਨਹੀਂ ਗੇ ਮੂਹਰੇ, ਟ੍ਰੇਨਿੰਗ ਦੇਣ ਵਾਸਤੇ ਟ੍ਰੇਨਰ ਹੈ ਨਹੀਂ ਗੇ। ਕਈ ਤਾਂ ਨੌਜਵਾਨ ਇਹੋ ਜਿਹੇ ਆ ਕਿ ਜਿਹਨਾਂ ਨੂੰ ਦੋ ਦੋ ਸੌ ਦਿਨ ਹੋ ਗਿਆ ਭਰਤੀ ਹੋਇਆਂ ਨੂੰ, ਪਰ ਹਾਲੇ ਤੱਕ ਉਹਨਾਂ ਨੂੰ ਟ੍ਰੇਨਿੰਗ ਸ਼ੁਰੂ ਨਹੀਂ ਕਰਵਾਈ ਗਈ, ਜਿਸ ਕਰਕੇ ਉਹਨਾਂ ਨੂੰ ਆਪਣਾ ਭਵਿੱਖ ਹਨੇਰਾ ਦਿਸ ਰਿਹਾ ਆ। ਹੁਣ ਜਿਹੜਾ ਬੱਚਾ ਫੌਜ 'ਚ ਭਰਤੀ ਹੁੰਦਾ ਆ, ਉਹ ਆਪਣੀ ਜਾਨ ਦਾ ਰਿਸਕ ਵੀ ਲੈਂਦਾ ਆ, ਟ੍ਰੇਨਿੰਗ ਵੀ ਬੜੀ ਔਖੀ ਹੁੰਦੀ ਆ। ਉਹਨੂੰ ਘੱਟੋ ਘੱਟ ਇਹ ਤਾਂ ਹੁੰਦਾ ਵੀ ਮੇਰੀ ਚਲੋ ਤਨਖਾਹ ਦੀ ਸੇਫਟੀ ਤਾਂ ਹੋਵੇ, ਘੱਟੋ ਘੱਟ ਮੇਰੇ ਪੈਸੇ ਤਾਂ ਮੈਨੂੰ ਮਿਲਣ ਲੱਗਣ। ਪਰ ਜਿੰਨਾ ਚਿਰ ਟ੍ਰੇਨਿੰਗ ਨਹੀਂ ਸ਼ੁਰੂ ਹੁੰਦੀ, ਜਿੰਨਾ ਚਿਰ ਪੂਰੀ ਉਹਦੀ ਭਰਤੀ ਨਹੀਂ ਹੁੰਦੀ, ਤਾਂ ਉਹਨੂੰ ਪੂਰੀ ਤਨਖਾਹ ਨਹੀਂ ਮਿਲਦੀ। ਇਸ ਕਰਕੇ ਬੱਚੇ ਜਿਹੜੇ ਆ, ਜਿਹਨਾਂ ਨੂੰ ਪੈਸੇ ਦੀ ਲੋੜ ਹੁੰਦੀ ਆ, ਉਹ ਚਾਹੁੰਦੇ ਆ ਕਿ ਛੇਤੀ ਸਾਨੂੰ ਰੁਜ਼ਗਾਰ ਮਿਲੇ, ਉਹ ਛੱਡ ਕੇ ਜਾ ਰਹੇ ਆ। ਅਤੇ ਦੂਜਾ ਵੱਡਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਟ੍ਰੇਨਿੰਗ ਔਖੀ ਆ ਅਤੇ Canada ਦੇ ਜਿਹੜੇ ਜੀਵਨ ਦੇ ਵਿੱਚ ਇਸ ਵੇਲੇ ਬੰਦੇ ਬੱਚੇ ਜਿਹੜੇ ਸੌਖੇ ਗੁਜ਼ਾਰਾ ਕਰ ਰਹੇ ਆ, ਉਹਨਾਂ ਦੇ ਵਾਸਤੇ ਟ੍ਰੇਨਿੰਗ ਜਿਹੜੀ ਆ ਉਹਨਾਂ ਨੂੰ ਕਾਫੀ ਟਫ ਲੱਗਦੀ ਆ, ਮੁਸ਼ਕਲ ਲੱਗਦੀ ਆ, ਤੇ ਉਹ ਟ੍ਰੇਨਿੰਗ ਤੋਂ ਭਾਜੂ ਹੋ ਗਏ ਆ। ਸੋ ਕੈਨੇਡੀਅਨ ਆਰਮਡ ਫੋਰਸਿਸ ਜਿਹੜੀਆਂ, ਉਹਨਾਂ ਵਿੱਚ ਸਭ ਤੋਂ ਵੱਧ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਆ। ਉਦੋਂ ਬਾਅਦ ਫਿਰ ਨੇਵੀ ਅਤੇ ਹਵਾਈ ਸੈਨਾ ਦੀ ਗੱਲ ਆਉਂਦੀ ਆ। ਸੋ ਕੈਨੇਡੀਅਨ ਫੌਜ ਦੇ ਵਿੱਚ ਪਹਿਲਾਂ ਤਾਂ ਇਹ ਮਸਲਾ ਸੀਗਾ ਕਿ ਬੱਚੇ ਭਰਤੀ ਨਹੀਂ ਸੀ ਹੋ ਰਹੇ। ਸੋ ਜੇ ਹੁਣ ਬੱਚੇ ਭਰਤੀ ਹੋਣ ਲੱਗੇ ਤਾਂ ਅਗਾਂਹ ਟ੍ਰੇਨਰਾਂ ਦੀ ਘਾਟ ਆ, ਟ੍ਰੇਨਿੰਗ ਦੀਆਂ ਜਿਹੜੀਆਂ ਫੈਸਿਲਿਟੀਜ਼ ਆ ਉਹਨਾਂ ਦੀ ਘਾਟ ਆ, ਹੋਰ ਸਹੂਲਤਾਂ ਦੀ ਘਾਟ ਆ। Canada ਸਰਕਾਰ ਨੂੰ ਇਸ ਪਾਸੇ ਜਲਦ ਤੋਂ ਜਲਦ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਹ ਗੱਲਾਂ ਇਗਨੋਰ ਨਹੀਂ ਕੀਤੀਆਂ ਜਾ ਸਕਦੀਆਂ। ਸੋ ਜੇਕਰ ਬੱਚੇ ਇੱਕ ਵਾਰ ਨਿਰਉਤਸ਼ਾਹਤ ਹੋ ਗਏ ਤਾਂ ਮੁੜ ਕੇ ਫਿਰ ਕਿਸੇ ਨੇ ਫੌਜ ਵੱਲ ਨੂੰ ਜਾਣਾ ਨਹੀਂ ਹੈਗਾ ਅਤੇ ਸਾਰੀ ਜਿਹੜੀ ਕੀਤੀ ਕਰਾਈ ਆ ਉਹ ਖੂਹ ਦੇ ਵਿੱਚ ਪੈ ਸਕਦੀ ਹੈ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਇਰਾਨ ਅਤੇ ਅਮਰੀਕਾ ਦੀ। ਇਰਾਨ ਪਰਮਾਣੂ ਬੰਬ ਬਣਾਉਣ ਵੱਲ ਨੂੰ ਵਧ ਰਿਹਾ ਸੀਗਾ। ਉਹਨਾਂ ਦਾ ਜਿਹੜਾ ਸਾਰਾ ਪ੍ਰੋਗਰਾਮ ਆ ਉਹ ਬਹੁਤ ਹੀ ਪਹਾੜਾਂ ਦੇ ਵਿੱਚ ਡੂੰਘਾਈ 'ਚ ਜਾ ਕੇ ਬਣਾਇਆ ਹੋਇਆ ਆ ਅਤੇ ਦੁਨੀਆ ਨੂੰ ਤਾਂ ਇਹ ਵੀ ਲੱਗਣ ਲੱਗ ਪਿਆ ਸੀਗਾ ਕਿ ਉਹਨਾਂ ਨੇ ਬੰਬ ਬਣਾ ਲਿਆ ਆ। ਕੁਝ ਸੂਤਰ ਇਹ ਕਹਿ ਰਹੇ ਆ ਕਿ ਬੰਬ ਉਹ ਬਣਾ ਕੇ ਬੈਠੇ ਆ ਅਤੇ ਅਮਰੀਕਾ ਇਸ ਗੱਲ ਵਾਸਤੇ ਬਜ਼ਿੱਦ ਆ ਕਿ ਇਰਾਨ ਦੇ ਕੋਲ ਪਰਮਾਣੂ ਬੰਬ ਨਹੀਂ ਹੋਣਾ ਚਾਹੀਦਾ, ਕਿਉਂਕਿ ਉਸ ਖਿੱਤੇ ਵਿੱਚ, ਮਿਡਲ ਈਸਟ ਵਿੱਚ ਅਮਰੀਕਾ ਦਾ ਸਭ ਤੋਂ ਨੇੜਲਾ ਮਿੱਤਰ ਇਜ਼ਰਾਈਲ ਖਤਰੇ ਵਿੱਚ ਪੈ ਜਾਂਦਾ, ਕਿਉਂਕਿ ਪਾਕਿਸਤਾਨ ਨੂੰ ਇੱਕ ਇਸਲਾਮਿਕ ਬੰਬ ਸਮਝਿਆ ਜਾਂਦਾ ਆ ਜਿਹੜਾ ਪਾਕਿਸਤਾਨ ਕੋਲ ਪਰਮਾਣੂ ਬੰਬ ਆ। ਸੋ ਜੇਕਰ ਇਰਾਨ ਵੀ ਪਰਮਾਣੂ ਬੰਬ ਬਣਾ ਲੈਂਦਾ ਆ ਤਾਂ ਫਿਰ ਮੁਸਲਮਾਨਾਂ ਕੋਲ ਦੋ ਮੁਲਕ ਹੋ ਜਾਂਦੇ ਜਿਹਨਾਂ ਕੋਲ ਪਰਮਾਣੂ ਬੰਬ ਹੋ ਜਾਂਦੇ ਆ। ਇਹਦੇ ਨਾਲ ਇਜ਼ਰਾਈਲ ਬਹੁਤ ਵੱਡੇ ਖਤਰੇ 'ਚ ਹੋ ਜਾਂਦਾ। ਸੋ ਇਸ ਕਰਕੇ ਅਮਰੀਕਾ ਚਾਹੁੰਦਾ ਵੀ ਇਰਾਨ ਦੇ ਕੋਲ ਇਹ ਪਰਮਾਣੂ ਹਥਿਆਰ ਨਾ ਹੋਣ ਅਤੇ ਇਹਦੇ ਵਾਸਤੇ ਬਹੁਤ ਸਾਰੀਆਂ ਪਾਬੰਦੀਆਂ ਇਰਾਨ ਦੇ ਉੱਤੇ ਲਾਈਆਂ ਹੋਈਆਂ ਅਤੇ ਇੱਥੋਂ ਤੱਕ ਵੀ ਧਮਕੀਆਂ ਦਿੱਤੀਆਂ ਗਈਆਂ ਸੀਗੀਆਂ ਕਿ ਜੇਕਰ ਇਰਾਨ ਨੇ ਆਪਣਾ ਪਰਮਾਣੂ ਪ੍ਰੋਗਰਾਮ ਨਾ ਛੱਡਿਆ ਤਾਂ ਫਿਰ ਉਹਦੇ ਉੱਤੇ ਹਮਲੇ ਕੀਤੇ ਜਾ ਸਕਦੇ ਆ। ਮੂਹਰਿਓਂ ਇਰਾਨ ਨੇ ਇਹ ਕਿਹਾ ਸੀਗਾ ਕਿ ਸਾਡਾ ਪਰਮਾਣੂ ਪ੍ਰੋਗਰਾਮ ਇੰਨਾ ਡੂੰਘਾਈ ਵਿੱਚ ਬਣਿਆ ਆ, ਇੰਨਾ ਪਹਾੜਾਂ ਦੀਆਂ ਕੁੰਦਰਾਂ ਵਿੱਚ ਬਣਿਆ ਹੋਇਆ ਵੀ ਉੱਥੇ ਤੱਕ ਕੋਈ ਬੰਬ ਮਾਰੇ ਨਹੀਂ ਕਰ ਸਕਦਾ।
ਸੱਤ ਸੌ ਅੱਠ ਸੌ ਫੁੱਟ ਡੂੰਘਾ ਜਿਹੜਾ ਜੀ ਉਹ ਪ੍ਰੋਗਰਾਮ ਬਣਾਈ ਬੈਠੇ ਆ। ਸੋ ਇਸ ਵਾਸਤੇ ਕਾਫੀ ਖੱਚਮਖੱਚ ਚੱਲਦੀ ਰਹੀ ਆ ਤੇ ਹੁਣ ਨਾਲ ਦੀ ਨਾਲ ਗੱਲਬਾਤ ਦਾ ਦੌਰ ਵੀ ਸ਼ੁਰੂ ਹੋਇਆ ਸੀ, ਖਾਸ ਕਰਕੇ ਉਦੋਂ ਜਦੋਂ ਕਿ ਟਰੰਪ ਹੁਣੀ ਮਿਡਲ ਈਸਟ ਦੇ ਦੌਰੇ ਤੇ ਸੀਗੇ। ਤੇ ਅੱਜ ਦੋਹਾਂ ਧਿਰਾਂ ਵੱਲੋਂ ਹੀ ਇਹ ਜਾਣਕਾਰੀ ਦਿੱਤੀ ਗਈ ਆ ਕਿ ਗੱਲ ਸਮਝੌਤੇ ਦੇ ਲਾਗੇ ਪਹੁੰਚ ਚੁੱਕੀ ਆ। ਰਾਸ਼ਟਰਪਤੀ ਡੋਨਲਡ ਟਰੰਪ ਨੇ ਬਿਆਨ ਦਿੱਤਾ, ਕਹਿੰਦੇ ਵੀ ਅਸੀਂ ਸਮਝੌਤੇ ਦੇ ਲਾਗੇ ਪਹੁੰਚ ਚੁੱਕੇ ਹਾਂ, ਅਮਰੀਕਾ ਤੇ ਇਰਾਨ ਦੇ ਵਿਚਾਲੇ ਜਲਦ ਪਰਮਾਣੂ ਸਮਝੌਤਾ ਹੋ ਸਕਦਾ ਆ। ਦੋਵੇਂ ਮੁਲਕ ਜਿਹੜੇ ਆ ਬੜੀ ਗੰਭੀਰਤਾ ਨਾਲ ਇਸ ਬਾਰੇ ਵਿਚਾਰ ਵਟਾਂਦਰਾ ਕਰ ਚੁੱਕੇ ਆ ਤਾਂ ਕਿ ਲੌਂਗ ਟਰਮ ਪੀਸ ਜਿਹੜੀ ਇਸ ਖਿੱਤੇ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਜਾ ਸਕੇ। ਦੂਜੇ ਪਾਸੇ ਇਰਾਨ ਦੇ ਤਰਫੋਂ ਅਲੀ ਸ਼ਮਖਾਨੀ, ਜਿਹੜੇ ਕਿ ਆਇਤੁੱਲਾ ਅਲੀ ਖਮਾਨੀ ਦੇ ਜਿਹੜਾ ਉਹਨਾਂ ਦਾ ਸੁਪਰੀਮ ਲੀਡਰ ਉਹਦੇ ਬੜੇ ਕਰੀਬੀ ਆ, ਨਿਊਕਲੀਅਰ ਐਡਵਾਈਜ਼ਰ ਆ ਉਹ ਇਰਾਨ ਦੀ ਸਰਕਾਰ ਦੇ, ਮਿਲਟਰੀ ਦੇ ਨਾਲ ਸਹਿਯੋਗੀ ਆ ਤੇ ਨਾਲ ਦੀ ਨਾਲ ਇੱਕ ਉੱਥੋਂ ਦੇ ਇਰਾਨ ਦੇ ਟੌਪ ਸਿਆਸਤਦਾਨ ਵੀ ਆ। ਉਹਨਾਂ ਨੇ ਕਿਹਾ ਕਿ ਬਿਲਕੁਲ ਸਾਡੀ ਗੱਲ ਲਾਗੇ ਪਹੁੰਚ ਚੁੱਕੀ ਹੈ। ਅਮਰੀਕਾ ਚਾਹੁੰਦਾ ਕਿ ਸਾਡੇ ਕੋਲ ਜਿਹੜਾ ਆ ਨਿਊਕਲੀਅਰ ਵੈਪਨਸ ਨਾ ਹੋਣ, ਜਿਹੜਾ ਸਾਡਾ ਨਿਊਕਲੀਅਰ ਪ੍ਰੋਗਰਾਮ ਆ ਉਹ ਸ਼ਾਂਤਮਈ ਕੰਮਾਂ ਲਈ ਜਿਹੜਾ ਵਰਤਿਆ ਜਾਵੇ, ਬਿਜਲੀ ਪੈਦਾ ਕਰਨ ਦੇ ਵਾਸਤੇ, ਐਨਰਜੀ ਪੈਦਾ ਕਰਨ ਵਾਸਤੇ ਉਹਦੀ ਵਰਤੋਂ ਹੋਵੇ, ਬੰਬ ਨਾ ਬਣਾਏ ਜਾਣ। ਸੋ ਕਹਿੰਦੇ ਸ਼ਰਤਾਂ ਇਹ ਨੇ ਵੀ ਸਾਨੂੰ ਇੱਕ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਨਿਊਕਲੀਅਰ ਪ੍ਰੋਗਰਾਮ ਚਲਾਉਣ ਦਿੱਤਾ ਜਾਵੇ, ਦੂਜਾ ਜਿਹੜੀਆਂ ਸਾਡੇ ਤੇ ਪਾਬੰਦੀਆਂ ਲਾਈਆਂ ਉਹ ਸਾਰੀਆਂ ਚੱਕੀਆਂ ਜਾਣ। ਸੋ ਇਹਨਾਂ ਸ਼ਰਤਾਂ ਦੇ ਆਧਾਰ ਤੇ ਅਮਰੀਕਾ ਦੇ ਨਾਲ ਡੀਲ ਜਿਹੜੀ ਆ ਲਗਭਗ ਲਾਗੇ ਪਹੁੰਚ ਚੁੱਕੀ ਹੈ ਤੇ ਅਸੀਂ ਆਪਣਾ ਜਿਹੜਾ ਬੰਬ ਬਣਾਉਣ ਦਾ ਪ੍ਰੋਗਰਾਮ ਹੈ ਉਹ ਤਿਆਗਣ ਵਾਸਤੇ ਤਿਆਰ ਹਾਂ। ਸੋ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਕੀ ਉਹ ਬੰਬ ਬਣਾ ਕੇ ਉਹਨਾਂ ਨੇ ਪਾਸੇ ਕਿਤੇ ਰੱਖਿਆ ਹੋਇਆ ਜਾਂ ਫਿਰ ਉਹ ਸੱਚੀ ਹੁਣ ਬੰਬ ਦੀ ਜਿਹੜੀ ਬਣਾਉਣ ਦੀ ਗੱਲ ਤਿਆਗ ਰਹੇ ਆ, ਇਹਦੇ ਬਾਰੇ ਕਦੀ ਗੱਲਾਂ ਬਾਹਰ ਨਹੀਂ ਆਉਣੀਆਂ। ਪਰ ਇਹ ਜ਼ਰੂਰ ਆ ਕਿ ਜੇ ਦੋਵੇਂ ਮੁਲਕ ਸਮਝੌਤਾ ਕਰ ਜਾਂਦੇ ਆ, ਪਾਬੰਦੀਆਂ ਚੁੱਕੀਆਂ ਜਾਂਦੀਆਂ, ਤਾਂ ਇਰਾਨ ਜਿਹੜਾ ਆ ਉਹ ਧਮਕੀਆਂ ਦੇਣੀਆਂ ਬੰਦ ਕਰ ਸਕਦਾ ਆ, ਗੱਲ ਗੁਪਤ ਰਹਿ ਸਕਦੀ ਆ ਤੇ ਟਰੰਪ ਦੀ ਵੀ ਇਹਦੇ ਵਿੱਚ ਜਿੱਤ ਹੁੰਦੀ ਆ, ਇਰਾਨ ਦੀ ਵੀ ਜਿੱਤ ਹੁੰਦੀ ਆ। ਇਰਾਨ ਆਪਣੇ ਲੋਕਾਂ ਨੂੰ ਇਹ ਕਹਿ ਸਕਦਾ ਵੀ ਦੇਖੋ ਅਸੀਂ ਪਾਬੰਦੀਆਂ ਚੁਕਾ ਲਈਆਂ, ਅਮਰੀਕਾ ਇਹ ਕਹਿ ਸਕਦਾ ਦੁਨੀਆ ਨੂੰ ਵੀ ਦੇਖੋ ਅਸੀਂ ਉਹਨਾਂ ਦਾ ਪਰਮਾਣੂ ਪ੍ਰੋਗਰਾਮ ਜਿਹੜਾ ਉਹ ਬੰਦ ਕਰਵਾ ਦਿੱਤਾ ਜਿਹਦੇ ਵਿੱਚ ਉਹ ਬੰਬ ਬਣਾਉਣਾ ਚਾਹੁੰਦੇ ਸੀਗੇ। ਸਮਝਣ ਵਾਲੀ ਗੱਲ ਇਹ ਹੈ ਕਿ ਬੰਬ ਬਣਦਾ ਕਿੱਦਾਂ ਹੈ। ਬੰਬ ਯੂਰੇਨੀਅਮ ਤੋਂ ਬਣਦਾ, ਯੂਰੇਨੀਅਮ ਨੂੰ ਐਨਰਿਚ ਕਰਦੇ ਆ, ਉਹਨੂੰ ਇੱਕ ਖਾਸ ਤਰੀਕੇ ਦੇ ਨਾਲ ਟਰੀਟ ਕੀਤਾ ਜਾਂਦਾ ਆ, ਉਹਦੇ ਕੁਛ ਲੈਵਲ ਦੇ ਉੱਤੇ ਜਾ ਕੇ ਉਹ ਇੰਨਾ ਕੁ ਐਨਰਿਚ ਹੋ ਜਾਂਦਾ ਕਿ ਉਹਦੇ ਤੋਂ ਬਿਜਲੀ ਬਣਾਈ ਜਾ ਸਕਦੀ ਆ, ਉਹਦੇ ਤੋਂ ਐਨਰਜੀ ਪ੍ਰੋਡਿਊਸ ਕੀਤੀ ਜਾ ਸਕਦੀ ਆ। ਪਰ ਜਿਹੜਾ ਬੰਬ ਬਣਾਉਣਾ ਹੁੰਦਾ ਉਹਦੇ ਵਾਸਤੇ ਉਹਨੂੰ ਹੋਰ ਬਹੁਤ ਗਾੜ੍ਹਾ ਕਰਨਾ ਪੈਂਦਾ, ਐਨਰਿਚ ਕਰਨਾ ਪੈਂਦਾ ਆ ਤੇ ਇਰਾਨ ਉਸ ਲੈਵਲ 'ਤੇ ਪਹੁੰਚ ਚੁੱਕਾ ਸੀ। ਸੋ ਕੀ ਅਮਰੀਕਾ ਹੁਣ ਜਿਹੜਾ ਉਹ ਪਹੁੰਚਿਆ ਹੋਇਆ ਲੈਵਲ ਆ ਉਹ ਢਲਾਊਗਾ, ਕਿਤੇ ਉਹਨੂੰ ਖਤਮ ਕਰਾਊਗਾ, ਨਸ਼ਟ ਕਰਾਊਗਾ, ਇਹ ਵੀ ਗੱਲ ਜਿਹੜੀ ਆ ਦੇਖਣ ਵਾਲੀ ਹੋਣੀ ਆ। ਪਰ ਚੰਗੀ ਗੱਲ ਆ ਕਿ ਜੇਕਰ ਅਮਰੀਕਾ ਤੇ ਇਰਾਨ ਦੇ ਵਿੱਚ ਸਮਝੌਤਾ ਹੋ ਜਾਂਦਾ ਤਾਂ ਉਸ ਖਿੱਤੇ ਵਿੱਚ ਸ਼ਾਂਤੀ ਦੀ ਸੰਭਾਵਨਾ ਹੋਰ ਵੱਧ ਜਾਂਦੀ ਆ। ਤਾਂ ਆਪਾਂ ਇੱਥੇ ਪ੍ਰੋਗਰਾਮ ਜਿਹੜਾ ਮੁਕਾਉਂਦੇ ਹਾਂ ਜੀ ਇਸ ਹਫ਼ਤੇ ਦਾ। ਇਸ ਹਫ਼ਤੇ ਲੌਂਗ ਵੀਕਐਂਡ ਆ, ਸੋਮਵਾਰ ਦੀ ਛੁੱਟੀ ਆ, ਸੋ ਮੰਗਲਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।